ਲਓ ਜੀ, ਪੁਲਿਸ ਵਾਲੀ ਗੱਡੀ ਚੱਕ ਲਈ ਮੈਂ ਅੱਜ।
ਓਹੋ।
ਜੀ ਅੱਜ ਅਸੀਂ ਚੱਲੇ ਤੇ ਚੱਕੋ ਭਾਈ ਬੈਗ, ਆਹ ਤਿਆਰੀ ਹੁਣ ਜਾਣ ਦੀ। ਠੀਕ ਹੈ ਚਾਚੀ, ਬਾਏ ਬਾਏ।
ਜੈਸਮੀਨ ਕਹਿੰਦੀ ਨਾ।
ਹਾਂ, ਜਾਣਾ ਹਾਂ ਹਾਂ, ਚੱਲ ਫਿਰ ਆ ਕੇ ਉੱਧਰ ਚੱਲੀਏ ਫਿਰ, ਆ ਜਾਓ।
ਜਾਣਾ ਨਹੀਂ ਹੈਗਾ।
ਹਾਂ, ਹੈਮਿਲਟਨ ਤੋਂ ਸਿਮਰਨ ਭਾਜੀ ਨੇ ਬੁਲਾਏ ਤੇ ਹੈ
ਟਾਟੂਆ ਡੇਅਰੀ ਫਾਰਮ।
ਟਾਟੂਆ ਡੇਅਰੀ ਫਾਰਮ। ਅੱਛਾ, ਟਾਟੂਆ ਆਪਣੀ ਡੇਅਰੀ ਫਾਰਮ ਹੈ ਫਿਰ। ਚਲੋ ਅੱਜ ਡੇਅਰੀ ਫਾਰਮ ਦੇਖਦੇ ਜਾ ਕੇ। ਠੀਕ ਹੈ, ਠੀਕ ਹੈ।
Have a safe journey.
Okay okay, ਮੈਂ ਆ ਜਾਣਾ, ਆ ਜਾਣਾ।
ਛੋਟੀ ਜਰਨੀ।
<laughs> ਛੋਟੀ ਜਰਨੀ। ਅਸੀਂ ਪੁੱਜ ਗਏ ਜੀ ਨਿਊਜ਼ੀਲੈਂਡ ਦਾ ਜਿਹੜਾ ਸਭ ਤੋਂ ਪਹਿਲਾ ਗੁਰਦੁਆਰਾ, ਜਿੱਥੇ ਹੈਮਿਲਟਨ ਦੇ ਵਿੱਚ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ ਬਣਿਆ ਤਾ, ਤੇ ਵੀਰ ਹੋਣੀ ਇੱਥੇ ਲੈ ਕੇ ਆਏ ਨੇ। ਕਹਿੰਦੇ ਸਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ, ਜਿਹੜਾ ਇੱਥੇ ਲਿਖਿਆ ਹੋਇਆ ਵੀ ਹੈਗਾ, ਉਹ ਸਾਹਮਣੇ ਲਿਖਿਆ ਇੱਥੇ ਆ ਉੱਪਰ, ਆਹ ਦੇਖੋ ਇੱਥੇ ਲਿਖਿਆ ਹੋਇਆ ਪਹਿਲਾ ਗੁਰਦੁਆਰਾ ਸਾਹਿਬ ਨਿਊਜ਼ੀਲੈਂਡ ਹੈਮਿਲਟਨ ਲਿਖਿਆ ਇੱਥੇ ਆ। ਚਲੋ ਆਪਾਂ ਅੱਜ ਬਲੌਗ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਕਰਦੇ ਹਾਂ ਤੇ ਬਾਕੀ ਫਿਰ ਤੁਹਾਨੂੰ ਦਿਖਾਉਂਦੇ ਇੱਥੇ ਗੁਰਦੁਆਰਾ ਸਾਹਿਬ ਸਾਰਾ। ਤੇ ਕਾਫੀ ਖੁੱਲ੍ਹਾ ਡੁੱਲ੍ਹਾ ਗੁਰਦੁਆਰਾ ਹੈ। ਹੁਣ ਤਾਂ ਇੱਥੇ ਬਹੁਤ ਗੁਰਦੁਆਰੇ ਸਾਹਿਬ ਬਣ ਗਏ। ਜਿਹੜਾ ਪਿੱਛੇ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ ਟਾਕਾਨੀਨੀ ਵਾਲਾ ਬਹੁਤ ਵੱਡਾ ਗੁਰਦੁਆਰਾ, ਕਿ ਜਿਹੜੀ ਜਿਹੜੀ ਹੁਣ ਆਪਣੇ ਇੱਥੇ ਬੰਦੇ ਆ ਜਾਂ ਸੰਗਤਾਂ ਕਹਿ ਸਕਦੇ ਵਧੀਆ ਗਈਆਂ, ਫਿਰ ਉਸ ਹਿਸਾਬ ਨਾਲ ਫਿਰ ਗੁਰਦੁਆਰੇ ਵੱਡੇ ਹੁੰਦੇ ਗਏ। ਚਲੋ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਅੰਦਰ। ਸਾਹਮਣੇ ਲਿਖਿਆ ਹੋਇਆ 1964 ਚ ਇਹ ਗੁਰਦੁਆਰਾ ਸਾਹਿਬ ਬਣਿਆ ਸੀ। ਇੱਥੇ ਜਿਹੜੀ ਫਸਟ ਇੱਥੇ ਦੇ ਮੈਂਬਰਸ਼ਿਪ ਬਣੇ ਸੀ। ਇੱਧਰ ਸਾਡੇ ਸਿੱਖ ਯੋਧਿਆਂ ਦੀ ਫੋਟੋਆਂ ਲੱਗੀਆਂ ਹੋਈਆਂ, ਮਹਾਰਾਜਾ ਰਣਜੀਤ ਸਿੰਘ ਹਰੂਆ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ। ਇੱਧਰ ਦਰਬਾਰ ਸਾਹਿਬ ਹੈ ਜੀ ਤੇ ਪੰਜਾਬੀ ਸਕੂਲ ਵੀ ਹੈਗਾ ਬੱਚਿਆਂ ਦੇ। ਗੁਰਦੁਆਰਾ ਸਾਹਿਬ 'ਚ ਕਾਰਡ ਮਸ਼ੀਨ ਵੀ ਰੱਖੀ ਹੋਈ ਹੈ, ਜੇ ਕਿਸੇ ਕੋਲ ਕੈਸ਼ ਨਹੀਂ ਹੈਗਾ ਆਪਣੇ ਕਾਰਡ ਨਾਲ ਪੈਸੇ ਦੇ ਸਕਦਾ। ਮੈਂ ਦੇਖਿਆ ਵੀ ਨਾ ਕੰਟਰੀ ਦੇ ਵਿੱਚ ਜ਼ਿਆਦਾ ਲੋਕ ਕੈਸ਼ ਨਹੀਂ ਕੈਰੀ ਕਰਦੇ ਹੈਗੇ, ਵੀ ਕਾਰਡ ਜ਼ਿਆਦਾ ਯੂਜ਼ ਕਰਦੇ ਆ। 90% ਲੋਕ ਕਾਰਡ ਯੂਜ਼ ਕਰਦੇ ਇੱਥੇ, 90 ਤਾਂ 100 ਹੀ ਹੋਣੇ ਆ। ਸੇਵਾਦਾਰ ਸਾਹਿਬ ਨੇ ਤੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਚੀਜ਼ ਹੁਣੀ ਹੁਣੀ ਪਤਾ ਲੱਗੀ ਇੱਥੇ ਵੀ ਆਹ ਜਿਹੜਾ ਲਿਖਿਆ ਹੋਇਆ ਇੱਥੇ ਵੀ 1964 ਵਿੱਚ ਜਿਹਨੇ ਸਭ ਤੋਂ ਪਹਿਲਾਂ ਇੰਨੇ ਪੈਸੇ ਡੋਨੇਟ ਕੀਤੇ ਤੇ ਆਹ 1520 ਵੀ ਇਹਨਾਂ ਟਾਈਮਾਂ 'ਚ ਵੀ ਕਿੰਨੇ 1 ਮਿਲੀਅਨ ਦੀ ਲਾ ਲਓ ਤੁਸੀਂ, 1 ਮਿਲੀਅਨ ਡਾਲਰ ਇੱਥੇ ਦਾ ਡੋਨੇਟ ਕੀਤਾ ਹੋਇਆ। ਹੁਣ ਦੇ ਹਿਸਾਬ ਦੇ ਨਾਲ ਜੇ ਲਾਇਆ ਜਾਵੇ ਵੀ ਇੰਨਾ ਪੈਸਾ ਬਣ ਜਾਂਦਾ ਹੁਣ, ਹੈ ਭਾਜੀ?
ਹਾਂਜੀ, ਉਸ ਹਿਸਾਬ ਨਾਲ ਦੇਖ ਲਓ, ਹੁਣ ਅੱਜ ਕੱਲ੍ਹ ਜੇ ਆਪਾਂ ਕੱਢੀਏ ਵੀ 1000 1500 ਦਾਨ ਕਰਨਾ ਹੈ ਤਾਂ ਕਿੱਡਾ ਔਖਾ ਲੱਗਦਾ।
ਹਾਂ ਹਾਂ।
ਉਸ ਸਮੇਂ ਦੇ ਵਿੱਚ 1964 ਦੀ ਗੱਲ ਹੈ ਦੇਖੋ।
1964 ਦੇ ਵਿੱਚ ਇੰਨੇ ਪੈਸੇ ਕੀਤੇ ਹੋਏ ਦੇਖੋ, ਜਿਹੜੇ ਬੰਦੇ ਨੇ ਦਾਨ ਕੀਤੇ ਹੋਏ ਪੈਸੇ ਆ। ਆਹ ਜਿਹੜੇ ਇੱਥੇ ਜਿਹਨਾਂ ਦੇ ਨਾਮ ਲਿਖੇ ਹੋਏ ਇੱਥੇ।
ਮਿਲਟਨ, ਇਹ ਗੁਰਦੁਆਰਾ ਸਾਹਿਬ ਜਿਹੜਾ ਹੈ ਨਿਊਜ਼ੀਲੈਂਡ ਦਾ ਪਹਿਲਾ ਗੁਰਦੁਆਰਾ ਸਾਹਿਬ, ਠੀਕ ਹੈ। 1920 ਤੇ 1920 ਤੋਂ ਪਹਿਲਾਂ ਜਿੰਨੇ ਸਾਡੇ ਬਜ਼ੁਰਗ ਆਏ, ਉਹ ਵਿਚਾਰੇ ਇੱਕ ਦੂਜੇ ਨਾਲ ਬਹਿ ਕੇ ਇੱਕ ਦੂਜੇ ਦੇ ਘਰ 'ਚ ਹੀ ਸੰਗਤ ਕਰਦੇ ਸਨ। ਉਹਨਾਂ ਕੋਲ ਕੋਈ ਜਗ੍ਹਾ ਨਹੀਂ ਸੀ ਜਿੱਥੇ ਉਹ ਬਹਿ ਕੇ ਵੀ ਹਾਂ, ਰੱਬ ਦਾ ਨਾਮ ਲੈਣ।
ਬਹਿ ਕੇ ਆਪਣਾ ਰੱਬ ਦਾ
ਤੇ ਬੜੀ ਜਦੋਜਹਿਦ, ਬੜੀ ਮਿਹਨਤ, ਜਿੱਦਾਂ ਤੁਸੀਂ ਦੇਖਿਆ ਕਿਸੇ ਨੇ 1100-1100 ਡਾਲਰ ਉਸ ਟਾਈਮ ਸੇਵਾ ਦਿੱਤੀ ਸਾਰਿਆਂ ਨੇ।
ਸੇਵਾ ਦਿੱਤੀ, ਹਾਂਜੀ।
1964 ਦੇ ਵਿੱਚ ਇਹਨਾਂ ਨੇ ਸ਼ੁਰੂ ਕੀਤਾ ਵੀ ਆਪਾਂ ਬਣਾਉਣਾ ਹੈ। ਜਾ ਕੇ 1975 ਦੇ ਵਿੱਚ ਇਹ ਤਕਰੀਬਨ 10 ਸਾਲ ਫਿਰ ਵੀ ਲੱਗ ਗਏ ਵੀ ਇਹ ਜਗ੍ਹਾ ਲਈ ਗਈ, ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ। ਉਹਨਾਂ ਬਜ਼ੁਰਗਾਂ ਦੀ ਜਦੋਜਹਿਦ, ਇਹਨੂੰ ਅਸੀਂ ਇੱਕ ਆਮ ਗੁਰੂ ਘਰ ਨਾ ਸਮਝ ਲਈਏ ਵੀ ਜਿਵੇਂ ਮੁਹੱਲੇ ਦਾ, ਪਿੰਡ ਦਾ।
ਪਿੰਡ ਦਾ।
ਇਹ ਸਾਡੇ ਵਾਸਤੇ, ਸਿੱਖਾਂ ਵਾਸਤੇ ਇੱਕ ਇਤਿਹਾਸਿਕ ਗੁਰੂ ਘਰ ਹੈ।
ਇਤਿਹਾਸਕ ਬਣ ਗਿਆ।
ਉਹਦਾ ਕਾਰਨ ਕੀ ਹੈ ਵੀ ਇੱਥੇ ਇਹ ਕਿਸੇ ਇੱਕ ਬੰਦੇ ਨੇ, ਕਮੇਟੀ ਮੈਂਬਰ ਨੇ ਨਹੀਂ ਬਣਾਇਆ ਜਾਂ ਦੋ ਨੇ ਨਹੀਂ ਬਣਾਇਆ, ਰਲ ਕੇ ਵੀ ਬਣਾ ਲਿਆ, ਚਲੋ ਚਲਾ ਲਿਆ, ਨਹੀਂ, ਇਹ ਸੰਗਤ ਦਾ ਬਣਿਆ ਹੋਇਆ। ਉਹ ਪਹਿਲੇ ਜਿਹੜੇ 18-20 ਜਿਹੜੇ ਘਰ ਸਨ, ਉਹਨਾਂ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ, ਬੜੇ ਮਿਹਨਤ ਦੇ ਨਾਲ ਆਪਣੀ, ਉਸ ਟਾਈਮ ਕਮਾਈਆਂ ਵੀ ਬਹੁਤੀਆਂ ਨਹੀਂ ਸੀ, ਤੇ ਕਿੱਦਾਂ ਵੀ ਉਹਨਾਂ ਨੇ ਕਰਕੇ ਉਹਨਾਂ ਨੇ ਇਹ ਸੇਵਾ ਲਈ, ਗੁਰੂ ਘਰ ਬਣਾਇਆ। ਤੇ ਅੱਜ ਵੇਖੋ ਕਿਤੇ ਰੰਗ ਲੱਗੇ ਪਏ ਆ, ਕਿਤੇ ਪਾਰਕਿੰਗ, ਕਿਤੇ ਪਿੱਛੇ ਰੋਡ ਦੇ ਪਰਲੇ ਪਾਸੇ ਵੀ 5 ਕਿੱਲੇ ਥਾਂ ਜਿਹੜੀ ਗੁਰੂ ਘਰ ਦੀ ਆ, ਉੱਥੇ ਘਰ ਬਣਿਆ ਹੋਇਆ। ਤੇ ਬੜੀ ਕਿਰਪਾ ਹੈ, ਇੱਥੇ ਤਕਰੀਬਨ ਸਾਰੇ ਹਫ਼ਤਾ ਲੰਗਰ ਵੀ ਚੱਲਦਾ।
ਸਤਿ ਸ੍ਰੀ ਅਕਾਲ, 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 ਸਤਿ ਸ੍ਰੀ ਅਕਾਲ। ਤੁਹਾਡੀ ਵੀਡੀਓ ਬਣਾਤੀ ਸਾਰਿਆਂ ਦੀ। ਠੀਕ ਹੈ, ਹੁਣ ਤੁਸੀਂ ਕੱਲ੍ਹ ਨੂੰ ਟੀਵੀ 'ਚ ਆਉਂਗੇ ਸਾਰੇ ਜਣੇ।
ਕੌਣ ਆ?
<laughs>
ਹੁਣ ਦੇਖਿਆ ਸੰਗਣ ਲੱਗ।
ਲਓ ਜੀ ਭਾਜੀ, ਹੁਣ ਤਾਂ ਹੁਣ ਘਰ ਦੇਖਦੇ ਆਪਾਂ।
ਆ ਤੁਹਾਡਾ ਅੱਧਾ ਰੂਮ ਹੈ, ਹਾਂਜੀ।
ਅੱਛਾ ਜੀ, ਅੱਛਾ ਸਾਡਾ ਰੂਮ ਹੈ ਜੀ ਇਹ, ਠੀਕ ਹੈ।
ਹਾਂਜੀ।
ਸਾਨੂੰ ਵਧੀਆ ਵਿਊ ਦੇ ਦਿੱਤਾ ਇੱਧਰ ਹੈ। ਇੱਧਰ ਆ ਬਾਥਰੂਮ ਆ ਗਿਆ ਹੈ ਜੀ।
ਮੇਨ ਵਾਸ਼ਰੂਮ, ਹਾਂਜੀ, ਮੇਨ ਵਾਸ਼ਰੂਮ।
ਠੀਕ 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 ਠੀਕ।
ਹਾਂਜੀ, ਤੇ ਨਿਆਣਿਆਂ ਦੀ।
ਅੱਛਾ, ਬੱਚਿਆਂ ਨੇ ਇੱਧਰ ਆ ਗਿਆ ਜੀ।
ਹਾਂਜੀ, ਕੱਪੜੇ ਨਿਆਣਿਆਂ ਦੇ ਜੋ ਉੱਧਰ ਸਾਰਾ।
ਹਾਂ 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 ਹਾਂ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੁਸੀਂ ਸਾਡੇ ਤੋਂ ਤੇਜ਼ ਚੱਲ ਰਹੇ ਹੋ।
ਅੱਛਾ ਚਲੋ।
ਇੱਕ ਛੋਟੀ ਜਿਹੀ ਟਾਇਲਟ ਆ ਇੱਥੇ ਆ।
ਅੱਛਾ ਟੋਇਲਟ, ਠੀਕ ਹੈ ਜੀ।
ਹਾਂਜੀ। Store room.
Store room, ਅੱਛਾ ਜੀ, ਠੀਕ ਹੈ।
ਹਾਂਜੀ।
ਇਹ ਪੌੜੀ ਥੱਲੇ ਆ ਗਿਆ ਆਪਾਂ ਜਿਹੜਾ।
ਪੌੜੀ ਥੱਲੇ, ਹਾਂਜੀ ਹਾਂਜੀ ਹਾਂਜੀ, ਉੱਪਰ।
ਹਾਂ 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 ਹਾਂ।
ਹਾਂਜੀ।
ਜੀ ਜੀ ਜੀ। ਇੱਧਰ ਆਪਣਾ ਆਹ ਕਿਚਨ ਆ ਗਈ ਇੱਧਰ ਕਾ ਜੀ।
ਹਾਂਜੀ, ਇਹ ਮੇਨ ਕਿਚਨ ਹੈ।
ਅੱਛਾ, ਮੇਨ ਕਿਚਨ ਇਹ ਆ ਜਾਂਦੀ ਹੈ ਜੀ।
ਹਾਂਜੀ।
ਹਾਂ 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 ਹਾਂ। ਠੀਕ ਠੀਕ ਠੀਕ। ਇੱਧਰ ਹੀ ਆ ਇੱਕ ਛੋਟੀ ਜਿਹੀ ਕਿਚਨ ਇੱਧਰ ਬਣਾਈ ਹੋਈ ਹੈ।
ਇਹ ਵੀ ਕਿਚਨ ਹੀ ਹੈ। ਹਾਂਜੀ ਹਾਂਜੀ, ਛੋਟੀ ਕਿਚਨ ਹੈ। ਹਾਂਜੀ।
ਹਾਂ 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 ਹਾਂ। ਠੀਕ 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 ਠੀਕ। ਫਰਿੱਜ ਬਹੁਤ ਸੋਹਣਾ ਤੁਹਾਡਾ ਭਾਜੀ, ਸਕਰੀਨ ਲੱਗੀ ਹੋਈ ਵਿੱਚ।
ਹਾਂਜੀ। ਹਾਂਜੀ।
ਹਾਂ ਹਾਂ ਹਾਂ। ਆਹ ਬਾਹਰ ਦੇ ਕੈਮਰੇ ਲੱਗੇ ਇੱਧਰ ਹੈ।
ਹਾਂਜੀ, ਬਾਹਰਲੇ ਕੈਮਰੇ ਸਾਰੇ।
ਹਾਂ ਹਾਂ। ਚਲੋ ਆਪਾਂ ਉੱਪਰ ਚੱਲੀਏ ਫਿਰ। ਹਾਂਜੀ, ਉੱਪਰ ਚੱਲਦੇ।
ਹਾਂਜੀ।
ਕਿੰਨੇ ਬੈਡਰੂਮ ਆ ਟੋਟਲ ਭਾਜੀ?
ਇਹ ਪੰਜ ਬੈਡਰੂਮ ਹੈ।
ਅੱਛਾ, ਪੰਜ ਬੈਡਰੂਮ ਹੈ।
ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ। ਪੰਜ ਬੈਡਰੂਮ ਰੂਮ ਹੈ ਜੀ।
ਹਾਂਜੀ, ਆਹ ਇੱਕ ਬੈਡਰੂਮ ਆ ਮੇਰੇ ਬ੍ਰਦਰ ਦਾ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਬਹੁਤ ਸੋਹਣਾ ਵਿਊ ਇੱਧਰ ਨੂੰ ਵੀ ਹੈ ਜੀ।
ਹਾਂਜੀ।
ਹਾਂ, ਅੱਛਾ, ਬਾਲਕੋਨੀ ਵੀ ਹੈਗੀ ਜੀ, ਬਾਹਰ ਨਿਕਲ ਗਿਆ ਜੀ।
ਹਾਂਜੀ।
ਹਾਂ ਹਾਂ ਹਾਂ। ਇੱਥੋਂ ਪੂਰਾ ਸ਼ਹਿਰ ਦਿਖਦਾ। ਵਾਹ ਬਈ ਵਾਹ। ਠੀਕ ਹੈ ਠੀਕ ਹੈ ਠੀਕ ਹੈ। ਸਾਹਮਣੇ ਮੁਸਲਮਾਨ ਰਹਿੰਦੇ ਲੱਗਦਾ ਮੈਨੂੰ ਹਨਾ। ਆਹ ਵੀ ਸਾਰਾ ਭਾਜੀ ਉਹਨਾਂ ਦੇ ਇੱਧਰ ਦਾ ਵੀ ਆ।
ਹਾਂਜੀ।
ਹਾਂ ਹਾਂ ਹਾਂ। ਬਹੁਤ ਹਾਈਟ ਪਰ ਹੈ।
ਹਾਂਜੀ।
ਮੈਂ ਤੁਹਾਨੂੰ ਪੁੱਛਿਆ ਪਹਿਲਾਂ ਬਈ ਆਪਣਾ ਘਰ ਉੱਚਾ ਕਿ ਹੋਰ ਵੀ ਤਾਂ ਉੱਚੇ ਹੈਗੇ ਜੀ ਇੱਥੇ?
ਹਾਂਜੀ, ਇੱਦੋਂ ਵੀ ਹੈਗੇ ਉੱਚੇ ਥੋੜ੍ਹੇ ਜਿਹੇ, ਤੇ ਲਾਗੇ ਦੋ ਘਰ ਉਹਨਾਂ ਨੇ ਬਾਲਕੋਨੀਆਂ ਘੱਟ ਬਣੀਆਂ ਜਿੱਦਾਂ।
ਹਾਂ ਹਾਂ। ਕੋਰਨਰ ਵਾਲਾ ਉਹ ਸਾਨੂੰ ਸੜਕ ਜਾਂਦੀ ਤੇ ਇਹ ਸਾਨੂੰ ਸੜਕ ਜਾਂਦੀ ਹੈ, ਮਿਡਲ ਵਾਲਾ ਨਹੀਂ ਹੈਗਾ। ਠੀਕ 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 ਹੈ ਜੀ। ਹਾਂ।
ਇੱਧਰ ਨਾਲ ਵਾਰਡਰੋਬ ਆ, ਨਾਲ ਵਾਸ਼ਰੂਮ ਹੈ ਇੱਧਰ।
ਅੱਛਾ ਜੀ, ਇੱਧਰ ਅੱਛਾ ਅਟੈਚ ਨਾ ਦਾ।
ਅਟੈਚ, ਹਾਂਜੀ, ਮੇਰੇ ਖਿਆਲ ਹੋਣਾ ਅੰਦਰ।
ਅੱਛਾ ਜੀ।
ਹਾਂਜੀ, ਇਹ ਮੇਰਾ ਬੈਡਰੂਮ ਹੈ।
ਅੱਛਾ, ਤੁਹਾਡਾ ਇੱਧਰ ਹੈ ਜੀ।
ਹਾਂਜੀ।
ਠੀਕ ਠੀਕ ਠੀਕ।
ਹਾਂਜੀ, ਇਹਨੂੰ ਵੀ ਇੱਧਰ ਫਰੈਂਚ ਡੋਰ ਲਾਈ ਹੈ ਬਾਹਰਲੇ ਪਾਸੇ।
ਅੱਛਾ, ਇਹਨੂੰ ਵੀ ਇੱਧਰ ਵੀ ਬਾਲਕੋਨੀ ਇੱਧਰ ਦੋਨੋਂ ਅਟੈਚ ਕਰਤੀ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਦੋਨਾਂ, ਹਾਂਜੀ।
ਉਹ ਤੁਹਾਡਾ ਉੱਧਰ ਸਟੋਰ ਰੂਮ ਥੋੜ੍ਹੇ ਨਾਲੇ ਬਾਥਰੂਮ ਇੱਧਰ ਹੈ ਜੀ।
ਇੱਦਾਂ ਇੱਧਰ ਹੈ। ਹਾਂਜੀ, ਨਾਲੇ ਬਾਥਰੂਮ ਇੱਧਰ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਬਹੁਤ ਸੋਹਣਾ ਭਾਜੀ, ਬਹੁਤ ਸੋਹਣਾ।
ਇੱਧਰ ਬਾਥਰੂਮ ਫਿਰ ਠੀਕ ਹੈ ਜੀ।
ਇੱਧਰ ਹਾਂਜੀ, ਸਪੇਅਰ ਇੱਕ ਟੋਇਲਟ ਵਾਸ਼ਰੂਮ। ਹਾਂਜੀ, ਤੇ ਮਹਾਰਾਜ ਜੀ ਦਾ ਰੂਮ ਆ।
ਅੱਛਾ, ਮਹਾਰਾਜ ਉਹ ਹੈ ਸਤਨਾਮ ਸਾਹਿਬ ਮਹਾਰਾਜ, ਇਹਨਾਂ ਨੇ ਭਾਈ ਆਪਣੇ ਮਹਾਰਾਜ ਵਾਸਤੇ ਵੀ ਇੱਕ ਅਲੱਗ ਰੂਮ ਤਿਆਰ ਕੀਤਾ ਹੋਇਆ।
ਹਾਂਜੀ।
ਜੀ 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 ਜੀ। ਇੱਧਰ ਆਹ ਰੂਮ ਹੈ ਜੀ ਮੰਮੀ ਡੈਡੀ ਉਹਨਾਂ ਦਾ ਜੀ।
ਹਾਂਜੀ, ਮੰਮੀ ਡੈਡੀ ਹੋਣਾਂ ਦਾ।
ਠੀਕ ਹੈ, ਠੀਕ ਠੀਕ ਹੈ।
ਹਾਂਜੀ, ਨਿਆਣੇ ਵੀ ਨਾਲ ਪੈ ਜਾਂਦੇ ਆ।
ਅੱਛਾ ਜੀ, ਹਾਂ ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ, ਉਹਨਾਂ ਨੂੰ ਵੀ ਇੱਦਾਂ ਹੀ ਨਾਲ ਹੀ।
ਅੱਛਾ ਜੀ।
ਹਾਂਜੀ, ਨਾਲੇ ਵਾਰਡਰੋਬ, ਨਾਲੇ ਵਾਸ਼ਰੂਮ ਇੱਧਰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਸਾਰਾ ਅਟੈਚ ਹੀ ਉਹਨਾਂ ਨੂੰ।
ਬਾਥਰੂਮ ਠੀਕ ਠੀਕ ਠੀਕ।
ਹਾਂਜੀ। ਹਾਂਜੀ,
ਹਾਂ ਹਾਂ ਹਾਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਭਾਜੀ।
ਇਹ ਆਪਣਾ ਹੋਮ ਥੀਏਟਰ ਸਿਸਟਮ।
ਅੱਛਾ, ਹੋਮ ਥੀਏਟਰ, ਠੀਕ ਹੈ ਜੀ।
ਹਾਂਜੀ।
ਠੀਕ ਠੀਕ। ਤੇ ਜਿਹੜਾ ਸਾਰਾ ਪਰਿਵਾਰ ਬੈਠ ਕੇ ਆਪਣੇ ਮੂਵੀ ਵੀ ਦੇਖ ਸਕਦਾ ਹੈ।
ਹਾਂਜੀ ਹਾਂਜੀ,
ਹਾਂ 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 ਹਾਂ।
ਥੋੜ੍ਹਾ ਜਿਹਾ ਆਪਣਾ ਆਫਿਸ ਦਾ ਕੰਮ ਇੱਥੇ ਕਰ ਲਈਦਾ ਕਰਨਾ ਹੋਵੇ।
ਅੱਛਾ ਜੀ, ਛੋਟਾ ਜਿਹਾ ਆਫਿਸ, ਠੀਕ ਹੈ।
ਹਾਂਜੀ, ਮੂਵੀ ਵਗੈਰਾ ਦੇ।
ਆ ਮੰਮੀ ਡੈਡੀ ਦੇ ਪਿਕਚਰ ਇੱਧਰ ਹੈ ਜੀ।
ਹਾਂਜੀ ਹਾਂਜੀ।
ਠੀਕ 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 ਹੈ। ਇਹਨਾਂ ਦੇ ਪਿਕਚਰ ਭਾਈ ਮੰਮੀ ਡੈਡੀ ਇਹਨਾਂ ਦੇ, ਤੇ ਭਾਜੀ ਉਹਨਾਂ ਦੇ ਬ੍ਰਦਰ, ਤੇ ਹੁਣੇ ਜੌਬ ਤੋਂ ਆਏ ਨੇ, ਤੜਕੇ ਫੇਰ 3 ਵਜੇ ਨਿਕਲਣਾ।
ਹਾਂਜੀ।
ਹਾਂ, ਫਿਰ ਅਸੀਂ ਗੱਡੀ ਚੱਕੀ ਤੇ ਚੱਲ ਪਏ ਰੂਬੀਕੌਨ ਜੀਪ ਤੇ ਪਾ ਲਈ ਫਿਰ ਅਸੀਂ ਰੋਡੇ ਰੋਡ। ਤੇ ਵੀਰ ਹੋਣੀ ਕਹਿੰਦੇ ਤੁਹਾਨੂੰ ਇੱਥੋਂ ਦਾ ਇੱਕ ਗਾਵਾਂ ਦਾ ਫਾਰਮ ਹਾਊਸ ਦਿਖਾ ਕੇ ਲਿਆਉਂਦੇ ਆ, ਤੇ ਇੱਕ ਜਿੱਥੇ ਫੈਮਿਲੀ 1970 ਦੀ ਰਹਿ ਰਹੇ ਨੇ ਫੈਮਿਲੀ ਇੱਥੇ, ਜਿਹਨਾਂ ਕੋਲ 200 ਕਿੱਲਾ, 200 ਕਿੱਲਾ। ਫਿਰ ਘੁੰਮਣਾ ਤੁਹਾਨੂੰ ਪਤਾ ਵੀ ਘੁੰਮਣਾ ਤੁਰ ਕੇ ਤਾਂ ਘੁੰਮਿਆ ਨਹੀਂ ਜਾ ਸਕਦਾ। ਫਿਰ ਇਹਨਾਂ ਦੀਆਂ ਬੱਗੀਆਂ ਚੱਕੀਆਂ ਸੀ ਤੇ ਪੂਰਾ 200 ਕਿੱਲਾ ਦੇਖਿਆ। ਚਾਰੇ ਪਾਸੇ ਇਹਨਾਂ ਨੇ ਫੈਂਸ ਲਾਈ ਹੋਈ ਹੈ ਤੇ ਇਹਨਾਂ ਕੋਲੋਂ 400 ਗਾਵਾਂ ਨੇ, ਤੇ 400 ਗਾਵਾਂ ਨੂੰ ਚੋਣਾ ਕਿੱਦਾਂ ਸਾਰਾ ਇਹਨਾਂ ਨੇ ਦਿਖਾਇਆ ਸਾਨੂੰ। ਪਰ ਉਸ ਦੀ ਵੀਡੀਓ ਮੈਂ ਅਗਲੀ ਪਾਊਂਗਾ, ਜੇ ਇਸ ਵੀਡੀਓ 'ਚ ਮੈਂ ਮਿਕਸ ਕਰਨਾ ਤਾਂ ਬਹੁਤ ਵੱਡੀ ਵੀਡੀਓ ਬਣ ਜਾਣੀ ਸੀ, ਤੇ ਉਸ ਦੀ ਵੀਡੀਓ ਆਵੇਗੀ ਤੇ ਉਹ ਤੁਸੀਂ ਵੀਡੀਓ ਜ਼ਰੂਰ ਦੇਖਣੀ ਹੈ, ਇਹਨਾਂ ਦਾ ਸਟਰਗਲ, ਇਸ ਇਹਨਾਂ ਦੇ ਫੈਮਿਲੀ ਦਾ ਸਟਰਗਲ। ਤੇ ਆਪਾਂ ਫਿਰ ਮੁੜ ਕੇ ਆਉਂਦੇ ਹਾਂ ਉਸੀ ਬਲੌਗ ਦੇ ਵਿੱਚ। ਲਓ ਜੀ, ਅੱਜ ਇੱਕ ਮੇਰਾ ਹੋਰ ਸੁਪਨਾ ਪੂਰਾ ਹੋਣ ਲੱਗਿਆ, ਮੈਂ ਵੀ ਅੱਜ ਰੂਬੀਕੌਨ ਚਲਾਉਣ ਲੱਗਿਆ। ਮੈਂ ਦੇਖੀਏ ਵੀ ਕਿੱਦਾਂ ਚੱਲਦੀ ਹੈ। ਬਹੁਤ ਸੋਹਣੀ ਆ ਭਾਈ ਗੱਡੀ ਜਾ ਰਹੀ ਆ। ਮੈਂ ਥੋੜ੍ਹਾ ਜਿਹਾ ਹੁਣ ਨਾਲ ਨਾਲ ਸੋਹਣੀ ਆ ਭਾਜੀ। ਕਿੰਨੀ ਕੀਮਤ ਆ ਭਾਜੀ ਇੱਥੇ ਗੱਡੀ ਦੀ ਇਹਦੀ?
ਭਾਜੀ ਇਹ ਲੱਖ ਤੋਂ ਉੱਤੇ, 1,06,000 ਪੈ ਜਾਂਦੀ ਹੈ।
ਜਿਹੜੇ 50 ਇੰਡੀਆ 60 ਕੁ ਲੱਖ ਦੀ ਆ ਜਾਂਦੀ ਹੈ।
ਹਾਂਜੀ, ਉਹ 53 54 ਲੱਖ ਦੀ ਬਣ ਗਈ।
ਹਾਂ ਹਾਂ ਹਾਂ, ਹਾਂਜੀ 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 ਹਾਂਜੀ। ਐਵਰੇਜ ਕਿੰਨੀ ਕੁ ਦੇਈ ਜਾਂਦੀ ਭਾਜੀ?
ਐਵਰੇਜ ਪੈਟਰੋਲ ਤੇ ਫਿਰ ਠੀਕ ਹੀ ਆ ਬਾਈ, 6-7 ਦੀ ਆ।
6-7 ਦੀ। ਬੱਲਾ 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 ਬੱਲਾ। ਪੂਰੀ ਭਾਈ ਮੈਂ 50 ਕਿਲੋਮੀਟਰ ਚਲਾਤੀ ਹੋਣੀ ਹੈ। ਹੁਣ ਅੱਗੇ ਸ਼ਹਿਰ ਆ ਜਾਣਾ, ਫਿਰ ਸ਼ਹਿਰ 'ਚ ਥੋੜ੍ਹਾ ਫਿਰ ਡਰ ਜਿਹਾ ਲੱਗਦਾ। ਘੈਂਟ ਆ ਭਾਜੀ ਗੱਡੀ ਤੁਹਾਡੀ। ਚਲੋ ਜੀ, ਲਓ ਵੀ ਆ ਬਹੁਤ ਸੋਹਣਾ ਬਣਿਆ ਹੋਇਆ ਇੱਧਰ ਆਹ ਇੱਕ ਇੱਥੇ। ਚਲੋ ਚਲੋ ਭਾਜੀ, ਕੋਈ ਨਹੀਂ, ਮੈਂ ਲੈ ਲੈਣਾ, ਆਪੇ ਲੈਣਾ ਕੋਈ। ਲਓ ਜੀ, ਪੁੱਜ ਗਏ ਘਰ। ਗੇੜੀ ਸ਼ੇੜੀ ਲਾ ਕੇ ਗੇਟ ਖੁੱਲ ਰਿਹਾ। ਇਹ ਗੇਟ ਬੱਚਿਆਂ ਵਾਸਤੇ ਲਾਇਆ ਹੋਇਆ, ਬੱਚੇ ਛੋਟੇ ਉਹ ਬਾਹਰ ਭੱਜ ਨਿਕਲਣਾ ਚਾਹੁੰਦੇ ਫਿਰ।
ਇੱਥੇ ਮੋਸਟਲੀ ਗੇਟ ਬਹੁਤ ਘੱਟ ਹੁੰਦੇ ਘਰ ਨੂੰ। ਹਰਬਾਜ, ਇਹ ਲੜਕੇ ਦਾ ਨਾਮ ਤੁਹਾਡੇ ਤੇ ਜੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਉਹ ਆ ਗਏ ਬੱਚੇ ਇੱਧਰ ਖੇਲਦੇ ਆ। ਇਹ ਆ ਗਿਆ, ਆ ਗਿਆ, ਭੱਜਿਆ ਭੱਜਿਆ। ਉਹ ਤੇਰੀ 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 ਤੇਰੀ। ਖੋਲਦਾ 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 ਖੋਲਦਾ, ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ। ਹਾਂ, ਲੈ ਲੈ ਲੈ, ਅੰਦਰ ਲਿਆ, ਅੰਦਰ ਲਿਆ। ਅੰਦਰ ਆ ਜਾਓ, ਅੰਦਰ ਆ ਜਾਓ। ਬਾਹਰ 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 ਹੱਕ ਨੂੰ ਕਹੋ, ਅੰਦਰ ਆ ਜਾਓ, ਅੰਦਰ ਆ ਜਾਓ, ਅੰਦਰ ਆ ਜਾਓ। ਗੇਟ ਬੰਦ ਹੋਣ ਲੱਗਿਆ, ਆ ਜਾਓ। ਗੇਟ ਬੰਦ ਹੋਣ ਲੱਗਾ, ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ। ਉਹ ਦੇਖੀ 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 ਦੇਖੀ।
ਬੰਦ ਨਹੀਂ ਕਰਨਾ, ਇਹ ਹੱਥ ਨਾਲ ਫੜ ਕੇ ਬੰਦ ਕਰਨਾ।
ਅੱਛਾ, ਦੇਖੀ ਪੈਰ ਭੁੰਨ ਦੇ ਲਵੇ ਥੱਲੇ।
ਹਾਂਜੀ ਹਾਂਜੀ, ਇੱਧਰ ਇੱਧਰ ਇੱਧਰ। ਚੱਲ ਆ ਜਾ, ਬਸ ਹੋ ਜਾਣਾ ਆਪ ਹੀ ਹੁਣ, ਆਪ ਹੀ ਹੁਣ।
ਆਪੇ ਬੰਦ ਹੋ ਜਾਣਾ।
ਚਲੋ ਅੰਦਰ।
ਹਾਂ। ਲਓ ਜੀ, ਹੁਣ ਸਾਡਾ ਸ਼ਾਮ ਦਾ ਪ੍ਰੋਗਰਾਮ ਬਣਿਆ ਘੁੰਮਣ ਵਾਸਤੇ। ਇੱਥੇ ਨਾ ਕ੍ਰਿਸਮਸ ਦਾ ਡੇ ਆ, ਸਾਰੇ ਬੱਚੇ ਇਹ ਵੀ ਜਾਣਾ। ਤੇ ਹੁਣ ਸਾਡੇ ਕੋਲ ਪ੍ਰੋਬਲਮ ਆ ਗਈ ਵੀ ਸਾਰੇ ਵੈਸੇ ਉਹ ਚਾਰ ਗੱਡੀਆਂ ਨਾ, ਦੋ ਗੱਡੀਆਂ ਇੱਧਰ, ਦੋ ਗੱਡੀਆਂ ਬਾਹਰ, ਚਾਰ ਪੂਰੇ ਹੋਏ ਜਾਣੇ ਸਾਰੇ ਬੰਦੇ।
ਗੱਡੀਆਂ ਬਹੁਤ, ਗੱਡੀਆਂ ਬਹੁਤ ਆ, ਪਰ ਇਹ ਬਿਠਾਉਣੇ ਕਿੱਦਾਂ?
ਗੱਡੀਆਂ ਬਹੁਤ ਆ, ਕਿੱਦਾਂ ਕਿੱਦਾਂ ਬਿਠਾਉਣੇ ਆ ਉੱਥੇ।
ਹਾਂ,
ਉਹ ਸੀਟਾਂ ਲਾਤੇ ਪਿੱਛੇ, ਡਰਾਈਵਰ ਘਟ ਜਾਣਾ।
ਸ਼ਾਇਦ ਡਰਾਈਵਰ ਘਟ ਜਾਣ, ਡਰਾਈਵਰ ਘਟ ਜਾਣ ਉਧਰ ਉਧਰ ਰੌਲਾ।
ਹਾਂ। ਲਓ ਵੀ ਸ਼ਾਮ ਦਾ ਟਾਈਮ ਹੋ ਗਿਆ, ਗੱਡੀਆਂ ਚਲਾਉਣ ਵੀ ਹੁਣ ਬੀਬੀਆਂ ਤੇ ਉੱਧਰ। ਲਓ ਜੀ, ਪਹੁੰਚ ਗਏ ਹੁਣ ਅਸੀਂ। ਚਲੋ ਜੀ, ਉਤਰੋ ਜੀ। ਸ਼ੇਰ ਹੈਲੋ, ਆ ਜਾਓ ਫਿਰ, ਚਲੋ ਚੱਲੀਏ। ਇੱਥੇ ਨਾ ਕ੍ਰਿਸਮਸ ਕਰਕੇ ਪੂਰੀ ਲਾਈਟਿੰਗ ਹੋਈ ਚਾਰੇ ਪਾਸੇ। ਚਾਨਣਾ ਕਿੱਦਾਂ ਹੋਇਆ ਹੋਇਆ ਇੱਦਾਂ। ਆ ਜਾਓ, ਆ ਜਾਓ, ਅੱਗੇ ਆ ਜਾਓ।
I touched on it yesterday. Now I'm gonna put it
ਵੀ ਇੱਧਰ ਦੇ ਬੱਚੇ ਬਾਈ ਇੰਨੇ ਭੱਜਦੇ ਆ। ਇੱਕ ਬੱਚਾ ਉੱਧਰ ਪਤਾ ਨਹੀਂ ਲੱਗ ਗਿਆ, ਸਾਡੇ ਆ ਗਿਆ ਅੱਗੇ। ਪੂਰਾ ਜਿੱਦਾਂ ਨਾ ਵੀ ਆਪਣਾ ਦੀਵਾਲੀ ਵਾਂਗੂ ਇੱਧਰ ਦਾ ਕ੍ਰਿਸਮਸ ਤੇ ਆਪਣੇ ਇੰਡੀਆ ਦੇ ਵਿੱਚ ਦੀਵਾਲੀ ਦੇ ਇੱਧਰ ਦਾ ਕ੍ਰਿਸਮਸ ਇੱਕ ਬਰਾਬਰ ਹੋ ਜਾਂਦਾ ਬਈ। ਬਹੁਤ ਸੋਹਣਾ, ਬਹੁਤ ਸੋਹਣਾ ਸਜਾਇਆ ਹੋਇਆ।
ਸੈਂਟਾ ਨੇ ਚਾਕੂ ਫੜਿਆ, ਚਾਕੂ ਚਾਕੂ ਫੜ ਕੇ ਬੰਦ।
ਪੁਲਿਸ ਵਾਲੀ ਗੱਡੀ ਖੜੀ ਆ।
ਅੱਛਾ,
ਅੰਦਰ ਬੈਠੇ, ਬੈਠੋ ਬੈਠੋ।
ਲਓ ਜੀ, ਪੁਲਿਸ ਵਾਲੀ ਗੱਡੀ ਚੱਕ ਲਈ ਮੈਂ ਅੱਜ।
ਓਹੋ,
ਇੱਥੇ ਨਿਊਜ਼ੀਲੈਂਡ ਦੇ ਵਿੱਚ ਨਾ ਪੁਲਿਸ ਵਾਲੀ ਗੱਡੀ ਚੱਕ ਲਈ ਮੈਂ।
ਅਸੀਂ ਬਹੁਤ
ਚਲੋ ਬੈਠੋ,
ਮੈਂ ਬਹੁਤ ਕੀਤੀਆਂ, ਪਰ ਹਜੇ ਸਨੋ ਨਹੀਂ ਆਇਆ, ਹਜੇ ਨਹੀਂ ਸਨੋ
ਆ ਜਾਓ, ਆ ਜਾਓ, ਆ ਜਾਓ, ਬੈਠ ਜਾਓ ਵਿੱਚ।
ਬਹਿ ਜਾ ਵਿੱਚ, ਬਹਿ ਜਾ ਭਾਜੀ।
ਭੈਣ ਜੀ, ਬਹਿ ਜਾਓ ਇੱਥੋਂ। ਹਾਂਜੀ ਹਾਂਜੀ, ਬੈਠੋ। ਹਾਂਜੀ, ਬੈਠੋ।
Did you see the snow?
ਹੁਣ ਭਾਈ ਸਾਰੇ ਸਾਡੇ ਬੰਦੇ ਆਪਣੇ ਪਿਕਚਰ ਖਿਚਾਉਣ ਲੱਗੇ ਬਈ। ਹੁਣ ਦਿਖਦੇ ਤਾਂ ਹੈ ਨਹੀਂ ਸਾਰੇ ਬੰਦੇ, ਜ਼ੂਮ ਕਰਾ ਕਰਾ ਕੇ ਦੇਖਣੇ ਪੈਣੇ ਆ। ਹਾਂ, ਇੱਧਰ ਵੀ ਸਾਰੇ ਬੰਦੇ ਖੜ ਗਏ ਆ ਕੇ।
Thank you very much.
ਚਲੋ ਭਾਜੀ, ਅੱਗੇ ਵਧੀਆ ਆਪਾਂ। ਚਲੋ ਭਾਜੀ, ਆ ਜਾਓ। ਅਸੀਂ ਹੋਰ ਅੱਗੇ ਆ ਗਏ ਤੇ ਬੱਚਿਆਂ ਵਾਸਤੇ ਬਣਾਤਾ। ਹੁਣ ਐ ਆਪਣਾ ਨੰਬਰ ਦੇਣੇ ਤੇ ਆ ਘਰ, ਕੱਲੇ ਕੱਲੇ ਘਰ ਨੂੰ। ਸਭ ਤੋਂ ਕਿਹੜਾ ਵਧੀਆ?
ਨੰਬਰ 1 ਕੱਢਣਾ ਜੀ, ਇਹ 7 ਨੰਬਰ।
ਇਹ ਕਹਿੰਦੇ 7 ਨੰਬਰ ਹਾਲੇ ਇਸ ਘਰ ਨੂੰ ਦਿੱਤੇ ਜਾਂਦੇ 7 ਨੰਬਰ। ਫੋਟੋ ਹੋ ਗਈ ਪੁੱਤ, ਆ ਜਾਓ। ਫੋਟੋ ਆ ਗਈ, ਫੋਟੋ ਖਿੱਚ ਲਈ, ਆ ਜਾਓ, ਆ ਜਾਓ, ਆ ਜਾਓ, ਫੋਟੋ ਖਿੱਚ ਲਈ ਆਪਾਂ ਨੇ, ਆ ਜਾਓ।
ਸਾਰੇ ਘਰ ਨਹੀਂ ਦੇਖੇ, ਫਿਰ ਆਪਾਂ ਚੇਂਜ ਕਰੀ ਜਾਣਾ।
ਹਾਂ, ਆ ਜਾਓ ਹੁਣ, ਆ ਜਾਓ। ਉਹ ਦੇਖੋ, ਉੱਥੇ ਉੱਪਰ ਦੇਖਣ ਲੱਗਿਆ ਉੱਧਰ। ਉੱਪਰ ਦੇਖੀ, ਉੱਪਰ ਚੱਕੋ ਉਹਨੂੰ, ਮਾੜਾ ਦਿਖਾਓ ਉੱਪਰ ਜਾ ਕੇ। ਆ ਜਾ, ਆ ਜਾ, ਮਾੜਾ ਦਿਖਾਓ ਭਾਜੀ। ਇਹ
ਉਹ ਦੇਖ ਲੈ ਦੀਦਾ ਹੁਣ।
ਦੇਖ ਗਿਆ, ਦੇਖ ਗਿਆ, ਦੇਖ ਗਿਆ ਜੀ। ਇਹ ਬਹੁਤ ਸੋਹਣਾ ਬਈ, ਸਾਰਿਆਂ ਨੇ ਸਜਾਏ ਹੋਏ। ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ।
No, that's from Santa's wife. I know who Santa's wife is.
ਚਲੋ ਚਲੋ ਪੁੱਤ, ਚਲੋ ਚਲੋ, ਆ ਜਾਓ, ਆ ਜਾਓ ਓਏ, ਚਲੋ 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 ਚਲੀਏ।
I think she's the Grinch. No, she's not.
ਅਸੀਂ ਹੋਰ ਥੋੜਾ ਅੱਗੇ ਆ ਗਏ। ਇਸ ਤੋਂ ਅਗਲਾ ਘਰ, ਇਹਨੇ ਘਰ ਤੋਂ ਬੰਦੇ ਕਰਿਆ ਵੀ ਸਾਡੇ ਘਰ ਚੱਲਣ ਕੋਈ ਵੀ ਵੜੋ। ਚਲੋ ਜੀ, ਅੱਗੇ ਜਾ ਕੇ ਦੇਖਦੇ ਹਾਂ। ਹੁਣ ਅਸੀਂ ਘਰ ਦੇਖਣ ਆਏ ਆ ਤੇ ਉਸ ਤੋਂ ਫਿਰ ਬਈ ਸਾਡਾ ਬਹੁਤ ਵੱਡਾ ਪਰਿਵਾਰ ਆ, ਸਾਰੇ ਬੰਦੇ। ਆ ਜਾਓ ਬਾਈ, ਆ ਜਾਓ, ਇੱਧਰ ਆ ਜਾਓ। ਆ ਗਏ, ਆ ਗਏ।
ਕਿਉਂਕਿ ਦੂਰ ਤੇ ਆ।
ਸਾਡੇ ਨਿਆਣੇ ਇਕੱਠੇ ਕਰਨੇ ਔਖੇ ਹੋ ਜਾਂਦੇ।
ਹਾਂ, ਬੱਚੇ ਲੱਭਣੇ ਪਏ ਆ। ਮੈਨੂੰ ਲੱਗਦਾ ਵੀ ਚੰਗਾ ਇਹਨੇ ਵੀ ਘਰ ਘਰ ਪੂਰਾ ਸਜਾਇਆ ਹੋਇਆ। ਉਹ ਦੇਖੋ, ਉੱਧਰ ਸਨੋ ਪੈ ਰਹੀ ਆ।
ਹੇ, ਸਨੋ ਪੈ ਰਹੀ ਹੈ। ਜੀ ਭਾਈ, ਆਜੋ, ਆਜੋ, ਮੇਰੇ ਕੋਲ ਆਜੋ।
ਵੀਡੀਓ ਬਣਦੀ, ਵੀਡੀਓ।
ਫੋਟੋ ਖਿੱਚੀ, ਆਜੋ, ਫੋਟੋ ਖਿੱਚੀ ਆਪਾਂ। ਓ ਅੱਗੇ ਨਾ ਹੁਣ ਅਸੀਂ ਆਪਣੇ ਘਰ ਪਹੁੰਚ ਗਏ ਤੇ ਚਲੋ ਭਾਜੀ, ਹੁਣ ਅੰਦਰ ਚੱਲਦੇ ਆ, ਆਜੋ। ਚਲੋ ਚੱਲੀਏ, ਆਜੋ।